ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਚਾਹੁੰਦੇ ਆ ਕਿ 2 ਘੰਟੇ ਹੋ ਗਏ ਆ ਸਾਨੂੰ ਪ੍ਰਸ਼ਾਸਨ ਨੂੰ ਉਡੀਕਦੇ ਆ, ਪ੍ਰਸ਼ਾਸਨ ਕੋਈ ਨਹੀਂ ਗਾ ਪਹੁੰਚਾ। ਔਰ ਸਾਡਾ ਸਮਾਨ ਆ, ਸਾਡੇ ਮਹਾਂਪੁਰਸ਼ਾਂ ਦਾ ਸਮਾਨ ਆ, ਇਹਦੇ ਵਿੱਚ ਸਰਕਾਰ ਦਾ 1 ਰੁਪਈਏ ਦਾ ਸਮਾਨ ਨਹੀਂ ਗਾ। ਤੇ ਅਸੀਂ ਆ ਜਿਹੜਾ ਤਾਲਾ ਲਾਇਆ ਹੋਇਆ ਆ, ਸਾਹਮਣੇ ਤਾਲਾ ਲੱਗਾ, ਇਹ ਤਾਲਾ ਤੋੜਨ ਲੱਗੇ ਆ। ਸਾਡੇ ਉੱਤੇ ਬਾਈ ਨੇਮ ਪਰਚੇ ਕੀਤੇ ਜਾਣ। ਮੈਂ ਨਿਰਮਲ ਸਿੰਘ ਮੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਨਿਸ਼ਾਨ ਸਿੰਘ ਜੀ ਜ਼ੋਨ ਪ੍ਰਧਾਨ, ਸਰਬਜੀਤ ਸਿੰਘ ਜੀ ਬੱਲ। ਮੈਂ ਨਾਂ ਪਤਾ ਕਿਉਂ ਦੱਸਣਾ, ਨਾਂ ਲੱਭਣ ਦੀ ਲੋੜ ਨਾ ਪਵੇ, ਕਿਉਂਕਿ ਕਈ ਵਾਰ ਕਹਿੰਦੇ ਨਾਂ ਗੁਪਤ ਰੱਖ ਗਏ ਆ। ਰਘਬੀਰ ਸਿੰਘ ਜੀ ਸਾਡੇ, ਹੋਰ ਸਾਡੇ ਆਗੂ ਸਾਹਿਬਾਨ ਖੜ੍ਹੇ ਆ। ਅਸੀਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਥੇਬੰਦੀ ਵੱਲੋਂ, ਨਾ ਕਿ ਕਿਸੇ ਪਾਰਟੀ ਵੱਲੋਂ। ਬਲਦੇਵ ਸਿੰਘ ਜੀ ਸਾਡੇ ਸਕੱਤਰ, ਜ਼ੋਨ ਸਕੱਤਰ, ਉਹ ਵੀ ਆਪ ਨਾਲ ਹੀ ਖੜ੍ਹੇ ਆ ਸਾਡੇ, ਕਿਉਂਕਿ ਨਾ ਮੈਂ ਬੋਲਣ ਡਿਆ ਵੀ ਸਾਡੇ ਤੇ ਪਰਚਾ ਕਰ ਦਿਓ, ਕੋਈ ਗੱਲ ਨਹੀਂ, ਤੁਹਾਡੇ ਪਰਚਿਆਂ ਪੁਰਚਿਆਂ ਤੋਂ ਅਸੀਂ ਨਹੀਂ ਡਰਦੇ। ਅਸੀਂ 2 ਘੰਟੇ ਤੁਹਾਡੀ ਵੇਟ ਕਰਕੇ ਤੇ ਦਿੱਤਾ ਹੋਇਆ ਸਾਡੇ ਲੋਕਾਂ ਦਾ ਦਾਨ, ਜਿੱਥੇ ਤੁਸੀਂ ਡਾਕਾ ਮਾਰਨਾ ਚਾਹੁੰਦੇ ਹੋ, ਉਹ ਡਾਕਾ ਤੁਹਾਡਾ ਨਹੀਂ ਵੱਜਣ ਦੇਣਾ। ਉਹ ਅਸੀਂ ਤਾਲਾ ਤੋੜਨ ਲੱਗੇ ਆ। ਫੇਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਪਰਚਾ ਕਰਨਾ ਸਭ ਤੋਂ ਪਹਿਲਾਂ ਨਿਰਮਲ ਸਿੰਘ ਮੰਡ ਦੇ ਕਰਿਓ, ਮੁਖੀ ਨਿਰਮਲ ਸਿੰਘ ਮੰਡ ਨੂੰ ਬਣਾਇਓ, ਉਸ ਤੋਂ ਬਾਅਦ ਸਾਡੇ ਵੀਰਾਂ ਦਾ ਨਾਂ ਲਿਖਿਓ। ਮੈਂ ਆਪਣੇ ਹੱਥੀਂ ਇਹ ਤਾਲਾ ਖੋਲ੍ਹਣ ਲੱਗਾ ਆ। ਚਾਬੀ ਸਾਨੂੰ ਲੱਭ ਗਈ ਆ, ਕਿਉਂਕਿ ਤਾਲਾ ਸਾਡਾ ਆ। ਚਾਬੀ ਲੱਭ ਗਈ, ਚਾਬੀ ਲਾ ਕੇ ਤਾਲਾ ਖੋਲ੍ਹਣ ਲੱਗਾ ਆ। ਜੇ ਕਿੰਨੇ ਪਰਚਾ ਕਰਨਾ, ਜੀ ਸਦਕੇ ਕਰੋ, ਅਸੀਂ ਪਰਚਿਆਂ ਤੋਂ ਨਹੀਂ ਡਰਦੇ। ਪਰਚਿਆਂ ਦੇ ਵਿੱਚ ਜੀ ਆ ਤੇ ਪਰਚਿਆਂ 'ਚ ਹੀ ਮਰਨਾ ਆ। ਇੱਕ ਅਸੀਂ ਇਹ ਲੋਕਾਂ ਵਾਸਤੇ ਲੜਾਈ ਲੜਦੇ ਆ, ਅਸੀਂ ਕੋਈ ਘਰੇਲੂ ਨਹੀਂ ਲੜਾਈ ਲੜਦੇ। ਇਸ ਕਰਕੇ ਬੇਨਤੀ ਆ ਮੀਡੀਆ ਜਰਾਏ, ਫੇਰ ਦੁਬਾਰਾ ਫੇਰ ਮੀਡੀਆ ਦਾ ਵੀ ਧੰਨਵਾਦ ਕਰਦੇ ਆ, ਕਿਉਂਕਿ ਸਾਡੇ ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਚੁੱਕਦੇ ਆ। ਹੁਣ ਅਸੀਂ ਤਾਲਾ ਖੋਲ੍ਹਣ ਲੱਗੇ ਆ, ਫੇਰ ਪ੍ਰਸ਼ਾਸਨ ਨੂੰ ਬੇਨਤੀ ਸਾਡੇ ਤੇ ਜਿਹੜਾ ਬਣਦੀ ਕਾਰਵਾਈ ਕੀਤੀ ਜਾਵੇ। ਬੋਲੇ ਸੋ ਨਿਹਾਲ। ਕੋਈ ਗੱਲ ਨਹੀਂ, ਖੋਲ੍ਹ ਖੋਲ੍ਹ ਕੇ ਲੋਕਾਂ ਨੂੰ ਵਿਖਾਉਣਾ ਵੀ ਆਹ।
ਬਾਹਰ ਨੂੰ, ਬਾਹਰ ਨੂੰ ਖੋਲ੍ਹਣਾ ਵਾ।
ਓਏ ਤੇ ਪਿੱਛੇ ਹੋ ਜਾ।
ਜਰੀਏ ਵਿਖਾਉਣਾ ਚਾਹੁੰਦੇ ਆ ਕਿ ਜਦੋਂ ਅਸੀਂ ਦੇਖਿਆ ਜਾਵੇ ਤਾਂ ਲਿਫਾਫਾ ਪਾੜ ਜਾਂਦਾ ਆ।
ਜੀ, ਜੀ।
ਜੇਕਰ ਇਹਦੇ ਵਿੱਚ ਪਾਣੀ ਪੈ ਜਾਏ ਤਾਂ ਇਹ 'ਚ ਕੀੜੇ ਪੈ ਜਾਂਦੇ ਆ।
ਬਿਲਕੁਲ ਜੀ।
ਇਸ ਕਰਕੇ ਸੱਤ ਦੇ ਥੱਲੇ ਇਹਨੂੰ ਰੱਖਿਆ ਗਿਆ ਸੀਗਾ ਔਰ ਸੁਰੱਖਿਅਤ ਰੱਖਿਆ ਗਿਆ, ਸਾਹਮਣੇ ਆ ਸਾਰਿਆਂ ਦੇ। ਆਹ ਦੇਖ ਲਓ ਕਿੱਡਾ ਵੱਡਾ ਭੰਡਾਰ ਆ, ਲੋਕਾਂ ਨੇ ਭਰਿਆ ਆ। ਇਹਦੇ ਵਿੱਚ ਸਰਕਾਰ ਦਾ 1 ਰੁਪਈਏ ਦਾ ਸਮਾਨ ਵਿਖਾ ਦਿਓ, ਅਸੀਂ ਦੇਣਦਾਰ ਹੋਵਾਂਗੇ। ਸਰਕਾਰ ਦਾ 1 ਰੁਪਈਏ ਦਾ ਸਮਾਨ ਨਹੀਂਗਾ। ਅਸੀਂ ਇਹ ਤਾਲਾ ਤੋੜਿਆ ਆ ਔਰ ਆਪਣਾ ਤਾਲਾ ਲਾਵਾਂਗੇ, ਚੁੱਕਣਾ ਨਹੀਂ।
ਮੰਡ ਸੰਘਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਮੀਰੀ ਪੀਰੀ ਸ੍ਰੀ ਹਰਗੋਬਿੰਦਪੁਰ ਕਮਾਨ। ਇਹ ਰਾਸ਼ਨ ਅਸੀਂ ਲੱਖ 1.5 ਲੱਖ ਰੁਪਈਏ ਦਾ ਆਪਣੇ ਕੋਲੋਂ ਖਰਚ ਕਰਕੇ, ਇਹ ਮੇਰੇ ਖਿਆਲ ਸਾਡੇ ਕੋਲ ਵੀਡੀਓ ਹੋਣਗੀਆਂ, ਤੁਹਾਡੇ ਕੋਲ ਵੀ ਹੋਣਗੀਆਂ। ਆ ਮੇਰੀਆਂ ਟ੍ਰਾਂਸਲੇਸ਼ਨ ਸਾਡੀਆਂ ਪਈਆਂ ਵਾ, ਪੈਸੇ ਕਢਾ ਕੇ ਅਸੀਂ ਦੁਕਾਨਾਂ ਤੋਂ ਸੌਦਾ ਲੈ ਕੇ ਇੱਥੇ ਛੱਡ ਕੇ ਗਏ ਅਸੀਂ। ਇਹ ਕੀ ਲੱਗਦੇ ਤਾਂ ਸਮਾਨ ਦੇ?
ਪੂਰੀ ਡਿਟੇਲ 'ਚ ਦੱਸਿਓ, ਜਿੰਦਾ ਕਿਹਨਾਂ ਨੇ ਲਾਇਆ, ਕਦੋਂ ਲਾਇਆ?
ਇਹ ਨਹੀਂ ਸਾਨੂੰ ਪਤਾ, ਅਸੀਂ ਤਾਂ ਹੁਣ ਸਾਨੂੰ ਪਤਾ ਲੱਗਾ, ਅਸੀਂ ਉਹ ਜੂਨ ਚ ਉੱਧਰੋਂ ਆਏ ਆ। ਅਸੀਂ ਗੁਰਦਾਸਪੁਰ ਜ਼ਿਲ੍ਹੇ ਚੋਂ ਆਏ ਉੱਧਰੋਂ। ਸਾਨੂੰ ਨਿਰਮਲ ਸਿੰਘ ਨੇ ਫੋਨ ਕੀਤਾ, ਅਸੀਂ ਲੈ ਕੇ ਆਏ, ਉਹਨਾਂ ਦੇ ਸੱਦੇ ਤੇ ਆਏ ਆ। ਅਸੀਂ ਆਪਣੇ ਕੋਲੋਂ ਸੌਦਾ ਲੈ ਕੇ ਇੱਥੇ ਆਪਣੇ ਛੱਡ ਕੇ ਗਏ ਆ। ਸਾਨੂੰ ਰੋਸ ਇਹ ਆ ਭਈ 10-10 ਰੁਪਈਏ ਇਕੱਠੇ ਕਰਕੇ ਜ਼ਿਮੀਂਦਾਰਾਂ ਕੋਲੋਂ, 100-100 ਰੁਪਈਏ ਇਕੱਠੇ ਕਰਕੇ ਆਪਣੇ ਬੱਚੇ ਕੋਲ ਪੈਸੇ ਮੰਗਵਾ ਕੇ ਲੱਖ 1.5 ਲੱਖ ਦਾ ਸੌਦਾ ਅਸੀਂ ਛੱਡ ਕੇ ਗਏ ਆ। ਇਹਨਾਂ ਦਾ ਕੀ ਹੱਕ ਇਹਦੇ ਤੇ ਸੌਦੇ ਤੇ? ਇਹ ਲਈ ਕੰਮ ਨਹੀਂ ਹੋਣ ਦੇਵਾਂਗੇ ਅਸੀਂ। ਸਾਡੇ ਤੇ ਪਰਚਾ ਜਿਹੜੀ ਸਰਕਾਰ ਨੇ ਕਰਨਾ ਉਹ ਕਰ ਦੇਵੇ।
ਸਰਕਾਰ ਲੋਕਾਂ ਦੇ ਭੇਜੇ ਹੋਏ ਸਮਾਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ।
ਦੇਖੋ ਜੀ, ਤੁਹਾਡੇ ਹੁੰਦੇ ਆ, ਤੁਹਾਡੇ ਹੁੰਦੇ ਰਾਤ ਸਭ ਕੁਝ ਹੋਇਆ ਹੋਊਗਾ, ਮੀਡੀਆ ਵਾਲੇ ਦੇ ਹੁੰਦੇ ਹੋਊਗਾ ਸਭ ਕੁਝ। ਉਹ ਸਾਡੇ ਘਰਾਂ ਤੇ ਕਬਜ਼ਾ ਕਰੋ ਜਿੱਥੋਂ ਸਮਾਨ ਆਉਂਦਾ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੇ ਘਰਾਂ ਦੇ।